ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਜੀ, ਆਪਾਂ ਦੱਸ ਦੇਣਾ ਚਾਹੁੰਦੇ ਹਾਂ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓ, ਸੱਚੀਆਂ ਹੱਡਬੀਤੀਆਂ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ ਤੇ ਨਾਲ ਦੀ ਨਾਲ ਜੀ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਮੇਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਇਆ ਕਰੇ ਜੀ। ਸੋ ਆਪਾਂ ਹਰ ਵਾਰੀ ਇਹੀ ਗੱਲ ਕਰਦੇ ਹਾਂ ਕਿ ਆਪਾਂ ਨੂੰ ਉਸ waheguru ਜੀ ਤੇ ਭਰੋਸਾ ਹੋਣਾ ਚਾਹੀਦਾ। ਅੱਜ ਦੇ ਜੇ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਹੋਵੇ, ਜਿਹੜਾ ਮੈਂ ਥੰਬਨੇਲ ਲਗਾਇਆ ਕਿ ਭਰੋਸਾ ਹੋਵੇ ਤਾਂ ਉਸ ਮਾਈ ਵਰਗਾ। ਅੱਜ ਜੀ ਆਪਾਂ ਮੈਂ ਤੁਹਾਡੇ ਲਈ ਇੱਕ ਸੱਚੀ ਹੱਡਬੀਤੀ ਲੈ ਕੇ ਆਈ ਹਾਂ। ਇਹ ਜਿਹੜੀ ਸੱਚੀ ਹੱਡਬੀਤੀ ਹੈ, ਬਹੁਤ ਇੱਕ ਸ਼ਾਰਟ ਛੋਟੀ ਜਿਹੀ ਗੱਲ ਆ ਜੀ ਮੇਰੇ ਕੋਲ, ਅੱਜ ਮੈਂ ਤੁਹਾਨੂੰ ਸੁਣਾਉਣੀ ਹੈ ਜਿਹੜੀ ਮੈਂ ਸੁਣੀ, ਤੇ ਬਹੁਤ ਲੰਬੀ ਚੌੜੀ ਵੀਡੀਓ ਨਹੀਂ ਹੈਗੀ, ਪਰ ਇਸ ਵੀਡੀਓ ਦੇ ਰਾਹੀਂ ਤੁਸੀਂ ਵੀ ਹੈਰਾਨ ਹੋ ਜਾਓਗੇ ਉਸ ਬੀਬੀ ਦਾ ਵਿਸ਼ਵਾਸ, ਉਸ ਭਰੋਸਾ waheguru ਤੇ ਦੇਖ ਕੇ। ਇਹੋ ਜਿਹਾ ਭਰੋਸਾ ਹੀ ਸਾਨੂੰ ਸਾਰਿਆਂ ਨੂੰ ਉਸ waheguru ਤੇ, ਉਸ ਅਕਾਲ ਪੁਰਖ ਤੇ ਹੋਣਾ ਚਾਹੀਦਾ, ਜਿਹੜੇ ਭਰੋਸੇ ਦੀ ਮੈਂ ਹਰ ਵਾਰੀ ਆਪਣੀ ਵੀਡੀਓ 'ਚ ਗੱਲ ਕਰਦੀ ਹਾਂ। ਕਿਉਂਕਿ ਜੇ ਆਪਾਂ ਨੂੰ ਉਸ ਬੀਬੀ ਜਿੰਨਾ ਭਰੋਸਾ ਹੋ ਗਿਆ ਨਾ ਉਸ ਅਕਾਲ ਪੁਰਖ ਤੇ, ਜਿਹਦੀ ਅੱਜ ਮੈਂ ਸੱਚੀ ਹੱਡਬੀਤੀ ਤੁਹਾਨੂੰ ਸੁਣਾਉਣੀ ਹੈ ਜੀ, ਤੇ ਤੁਹਾਨੂੰ ਮੈਨੂੰ ਨਹੀਂ ਲੱਗਦਾ ਲਾਈਫ ਦੇ ਵਿੱਚ ਕੋਈ ਵੀ ਇਦਾਂ ਦੀ ਕੋਈ ਵੀ ਚੀਜ਼ ਆ ਜਿਹਤੋਂ ਤੁਸੀਂ ਵਾਂਝੇ ਰਹਿ ਜਾਓ, ਜੋ waheguru ਪਰਮਾਤਮਾ ਤੁਹਾਡੀ ਅਰਦਾਸ ਪੂਰੀ ਨਾ ਕਰੇ। ਸੋ ਵੀਡੀਓ ਨੂੰ ਲੌਂਗ ਨਾ ਕਰਦੇ ਹੋਏ ਮੈਂ ਤੁਹਾਨੂੰ ਇਹ ਇੱਕ ਸੱਚੀ ਹੱਡਬੀਤੀ ਸੁਣਾਉਣੀ ਆ ਜੀ। ਇੱਕ ਬੀਬੀ ਹੁੰਦੀ ਆ ਜੀ ਤੇ amritsar ਦੇ ਵਿੱਚ ਰਹਿੰਦੇ ਆ। ਉਹਨਾਂ ਦਾ ਵਿਸ਼ਵਾਸ waheguru ਜੀ ਤੇ ਬਹੁਤ ਪੱਕਾ ਹੁੰਦਾ, ਪਰ ਘਰ ਦੇ ਵਿੱਚ ਗਰੀਬੀ ਬਹੁਤ ਹੁੰਦੀ ਆ। ਗਰੀਬੀ ਵੀ ਇੰਨੀ ਹੁੰਦੀ ਆ, ਕਦੀ ਰੋਟੀ ਪੱਕ ਗਈ, ਕਦੀ ਰੋਟੀ ਨਾ ਪੱਕੀ, ਬਹੁਤ ਜ਼ਿਆਦਾ ਗਰੀਬੀ ਹੁੰਦੀ ਆ ਜੀ ਘਰ ਦੇ ਵਿੱਚ। ਜਿੱਦਣ ਰੋਟੀ ਪੱਕਦੀ ਆ ਉਸ ਵੇਲੇ ਵੀ ਉਹ waheguru ਜੀ ਦਾ ਸ਼ੁਕਰਾਨਾ ਕਰਦੇ ਨੇ, ਤੇ ਜਿਸ ਦਿਨ ਰੋਟੀ ਨਹੀਂ ਪੱਕਦੀ ਉਦੋਂ ਵੀ ਉਹ waheguru ਦਾ ਸ਼ੁਕਰਾਨਾ ਕਰਦੇ ਨੇ। ਘਰ 'ਚ ਚਾਹੇ ਖੁਸ਼ੀ ਆ ਚਾਹੇ ਗਮੀ ਆ, ਖੁਸ਼ੀ ਵੇਲੇ ਵੀ ਸ਼ੁਕਰਾਨਾ ਕਰਦੇ ਨੇ, ਗਮੀ ਵੇਲੇ ਵੀ ਸ਼ੁਕਰਾਨਾ ਕਰਦੇ ਨੇ। ਰੱਬ ਤੇ ਇੰਨਾ ਭਰੋਸਾ, ਅਟੁੱਟ ਵਿਸ਼ਵਾਸ, ਹਰ ਇੱਕ ਭਾਣਾ waheguru ਜੀ ਦਾ ਮੰਨ ਕੇ ਉਹਨਾਂ ਦੀ ਰਜ਼ਾ ਵਿੱਚ ਰਹਿਣਾ ਉਸ ਬੀਬੀ ਜੀ ਦਾ ਇੱਕ ਸੁਭਾਅ। ਤੇ ਦੇਖੋ ਜੀ, ਉਹਨਾਂ ਦੀ ਜਿਹੜੀ ਇਹ ਉਹਨਾਂ ਦਾ ਜਿਹੜਾ ਰੱਬ ਤੇ ਵਿਸ਼ਵਾਸ ਆ ਨਾ, ਉਹਦੀ ਚਰਚਾ ਵੀ ਆਲੇ ਦੁਆਲੇ ਬਹੁਤ ਹੁੰਦੀ ਆ ਲੋਕਾਂ ਦੇ ਵਿੱਚ। ਉਹ ਵੀ ਲੋਕ ਵੀ ਹੈਰਾਨ ਹੁੰਦੇ ਆ ਕਿ ਇੰਨਾ ਇੰਨਾ ਵਿਸ਼ਵਾਸ, ਕਿਉਂਕਿ ਗਰੀਬੀ ਦੇ ਵਿੱਚ ਅਕਸਰ ਵਿਸ਼ਵਾਸ ਡੋਲ ਜਾਂਦਾ, ਪਰ ਉਹ ਬੀਬੀ ਦਾ ਗਰੀਬੀ ਦੇ ਵਿੱਚ ਵੀ ਵਿਸ਼ਵਾਸ waheguru ਜੀ ਤੇ ਅਟੁੱਟ ਸੀਗਾ। ਜਿਸ ਦਿਨ ਉਹਨਾਂ ਦੇ ਘਰ ਦੇ ਵਿੱਚ ਜੀ ਪ੍ਰਸ਼ਾਦਾ ਪੱਕਣਾ, ਉਦੋਂ ਵੀ ਉਹਨਾਂ ਨੇ waheguru ਜੀ ਦਾ ਸ਼ੁਕਰਾਨਾ ਕਰਨਾ, ਤੇ ਜਿਸ ਦਿਨ ਨਹੀਂ ਪੱਕਣਾ, ਜਿਸ ਦਿਨ ਭੁੱਖੇ ਸੌਣਾ, ਉਸ ਦਿਨ ਵੀ waheguru ਜੀ ਤੇ ਕੋਈ ਵੀ ਉਹਨਾਂ ਨੂੰ ਐ ਨਹੀਂ ਹੁੰਦਾ ਸੀਗਾ ਕਿ ਅੱਜ ਅਸੀਂ ਭੁੱਖੇ ਸੁੱਤੇ ਆ ਜੀ। ਉਹਨੇ ਹਮੇਸ਼ਾ ਅਰਦਾਸ ਕਰਨੀ ਕਿ waheguru ਸੱਚੇ ਪਾਤਸ਼ਾਹ ਕਿ ਮੈਨੂੰ ਤੁਸੀਂ ਹਿੰਮਤ ਦਿਓ, ਮੈਨੂੰ ਤੁਸੀਂ ਮੇਰਾ ਕਦੀ ਵਿਸ਼ਵਾਸ ਡੋਲਣ ਨਾ ਦੇਣਾ ਕਿ ਤੁਸੀਂ ਹਮੇਸ਼ਾ ਸਾਡੇ ਤੇ ਮਿਹਰ ਭਰਿਆ ਹੱਥ ਰੱਖਣਾ, ਜਿੰਨੀ ਮਰਜ਼ੀ ਗਰੀਬੀ ਹੋਵੇ ਮੇਰਾ ਵਿਸ਼ਵਾਸ ਨਾ ਡੋਲਣ ਦੇਣਾ ਕਿ ਮੈਂ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਦਰ ਤੇ ਨਹੀਂ ਜਾਣਾ। ਇੰਨਾ ਵਿਸ਼ਵਾਸ ਸੀਗਾ। ਲੋਕ ਵੀ ਅਕਸਰ ਦੇਖਦੇ ਹੁੰਦੇ ਸੀਗੇ ਕਿ ਵਿਸ਼ਵਾਸ ਦੇਖ ਕੇ ਹੈਰਾਨ ਹੋ ਜਾਂਦੇ ਸੀਗੇ ਕਿ ਕਿਉਂਕਿ ਅਕਸਰ ਜਦੋਂ ਗਰੀਬੀ ਆਉਂਦੀ ਆ ਜੀ ਬੰਦਾ ਡੋਲ ਜਾਂਦਾ ਆ, ਪਰ ਉਹ ਬੀਬੀ ਕਦੀ ਡੋਲੀ ਨਹੀਂ ਸੀ। ਉਹਨਾਂ ਨੇ ਲੋਕਾਂ ਨੇ ਕਦੀ ਉਹਨਾਂ ਨੂੰ ਗੁਰੂ ਘਰ ਤੋਂ ਬਿਨਾਂ ਕਿਤੇ ਹੋਰ ਜਾਂਦੇ ਨਹੀਂ ਦੇਖਿਆ ਤੇ ਨਾ ਕਿਸੇ ਹੋਰ ਗੁਰੂ ਨੂੰ ਧਿਆਉਂਦੇ ਵੇਖਿਆ। ਹਮੇਸ਼ਾ ਜੀ ਬਸ ਉਹ ਇੱਕ ਓੰਕਾਰ ਉਸ waheguru ਜੀ ਤੇ ਉਸ ਬੀਬੀ ਜੀ ਨੂੰ ਵਿਸ਼ਵਾਸ ਸੀਗਾ। ਸੋ ਜੀ ਕੀ ਹੁੰਦਾ, ਇੱਕ ਦਿਨ ਉਸ ਨਗਰ ਦਾ ਜਿਹੜਾ ਸਾਹੂਕਾਰ ਹੁੰਦਾ ਵਾ, ਉਹਨੂੰ ਵੀ ਉਸ ਬੀਬੀ ਦੇ ਹਾਲਾਤਾਂ ਬਾਰੇ ਪਤਾ ਹੁੰਦਾ ਕਿ ਘਰ 'ਚ ਗਰੀਬੀ ਬਹੁਤ ਆ, ਤੇ ਜੀ ਉਹਨੂੰ ਇੰਨਾ ਵੀ ਪਤਾ ਹੁੰਦਾ ਵਾ ਕਿ ਇਹਦੇ ਭਰੋਸੇ ਦੀਆਂ ਚਰਚਾ ਸਾਰੇ ਨਗਰ 'ਚ ਹੁੰਦੀਆਂ ਨੇ। ਸੋ ਜਿਹੜਾ ਉਹ ਸਾਹੂਕਾਰ ਸੀ, ਉਹਨੇ ਉਸ ਬੀਬੀ ਦਾ ਜਿਹੜਾ ਜੀ ਵਿਸ਼ਵਾਸ ਆ, ਭਰੋਸਾ ਉਸ waheguru ਤੇ ਉਹ ਪਰਖਣਾ ਚਾਹਿਆ ਜੇ। ਤੇ ਫਿਰ ਕੀ ਹੁੰਦਾ ਜੀ, ਤੇ ਜਿਹੜਾ ਸਾਹੂਕਾਰ ਆ ਉਹ ਆਪਣੇ ਇੱਕ ਜਿਹੜਾ ਜੀ ਉਹਦੇ ਇੱਕ ਰੱਖਿਆ ਹੁੰਦਾ ਨੌਕਰ ਕਹਿ ਲਓ ਜੀ, ਚਾਹੇ ਕਰਿੰਦਾ, ਜੋ ਵੀ ਤੁਸੀਂ ਕਹਿ ਲਓ, ਇੱਕ ਬੰਦਾ ਭੇਜਦਾ ਜੀ ਉਹਨਾਂ ਦੇ ਘਰ ਉਹ, ਤੇ ਉਹਦੇ ਹੱਥੀਂ ਜੀ ਉਹ ਬਹੁਤ ਸੌਦਾ ਪੱਤਾ, ਹੋਰ ਬਹੁਤ ਵੰਨ ਸਵੰਨੇ ਪਦਾਰਥ ਤੇ ਨਾਲ ਦੀ ਨਾਲ ਜੀ ਕੁਛ ਕੁ ਪੈਸੇ ਦੀ ਭੇਟਾ ਵੀ ਭੇਜਦਾ ਆ ਉਸਦੇ ਘਰ, ਕਿਉਂਕਿ ਉਹ ਜਾਣਦਾ ਸੀਗਾ ਕਿ ਜਦੋਂ ਪੈਸਾ ਕੋਈ ਦੇਖਦਾ ਵਾ ਨਾ, ਵੱਡੇ ਵੱਡਿਆਂ ਦਾ ਵਿਸ਼ਵਾਸ ਡੋਲ ਜਾਂਦਾ ਪੈਸੇ ਨੂੰ ਦੇਖ ਕੇ, ਪੈਸਾ ਤਾਂ ਵੱਡਿਆਂ ਵੱਡਿਆਂ ਦਾ ਮਨ ਮੋੜ ਦਿੰਦਾ ਆ, ਤੇ ਬੀਬੀ ਕੀ ਚੀਜ਼ ਆ ਹਨਾ ਜਿਹਦੇ ਘਰ 'ਚ ਇੰਨੀ ਗਰੀਬੀ ਆ। ਸੋ ਉਹ ਉਹਦਾ ਵਿਸ਼ਵਾਸ ਪਰਖ ਰਿਹਾ ਸੀ ਅੱਜ, ਤੇ ਉਹ ਕਹਿੰਦਾ ਮੈਂ ਅੱਜ ਲੋਕਾਂ ਨੂੰ ਦਿਖਾਊਂਗਾ ਕਿ ਇਹ ਪਖੰਡ ਕਰਦੀ ਆ। ਫਿਰ ਕੀ ਹੁੰਦਾ ਜੀ, ਉਹ ਜਿਹੜਾ ਚਲੋ ਸਾਹੂਕਾਰ ਹੁੰਦਾ ਉਹ ਆਪਣੇ ਬੰਦੇ ਨੂੰ ਭੇਜਦਾ ਵਾ, ਸੌਦਾ ਪੱਤਾ ਹੋਰ ਬਹੁਤ ਵੰਨ ਸੁਵੰਨੇ ਪਦਾਰਥ ਦੇ ਕੇ, ਪੈਸੇ ਦੇ ਕੇ ਭੇਜਦਾ ਵਾ ਕਿ ਤੂੰ ਜਾ ਕੇ ਉਸ ਬੀਬੀ ਨੂੰ ਦੇਣੇ ਆ, ਤੇ ਜਦੋਂ ਤੈਨੂੰ ਉਹ ਪੁੱਛੂਗੀ ਪੁੱਛੂਗੀ ਤੈਨੂੰ ਸਹੀ ਕਿ ਕਿਹਨੇ ਭੇਜਿਆ, ਤੂੰ ਕਹਿਣਾ ਇਹ ਕਿਸੇ ਬੰਦੇ ਨੇ ਨਹੀਂ ਭੇਜਿਆ, ਇਹ ਸ਼ੈਤਾਨ ਨੇ ਭੇਜਿਆ ਆ, ਤੇ ਹੁਣ ਤੂੰ ਜਾ ਉਸ ਬੀਬੀ ਦੇ ਘਰ। ਤੇ ਉਹ ਬੰਦਾ ਏਦਾਂ ਹੀ ਕਰਦਾ ਜੀ, ਉਹ ਜਾਂਦਾ ਉਸ ਬੀਬੀ ਦੇ ਘਰ, ਬੂਹਾ ਖੜਕਾਉਂਦਾ, ਬੀਬੀ ਆਂਦੀ ਆ ਜੀ, ਬੂਹਾ ਖੋਲਦੀ ਆ ਤੇ ਜਾ ਕੇ ਸਾਰਾ ਸਮਾਨ ਹੋਰ ਜੋ ਪਦਾਰਥ ਹੁੰਦੇ ਆ, ਪੈਸੇ ਦਿੰਦਾ ਉਸ ਬੀਬੀ ਨੂੰ, ਤੇ ਜੀ ਉਹ ਬੈਠ ਜਾਂਦਾ ਉਹਨਾਂ ਦੇ ਘਰੇ। ਤੇ ਬੀਬੀ ਕੀ ਕਰਦੀ ਆ, ਪਾਣੀ ਦਾ ਗਲਾਸ ਉਹਨੂੰ ਪਿਲਾਉਂਦੀ ਆ ਤੇ ਪਿਲਾ ਕੇ ਹੱਥ ਜੋੜ ਕੇ ਕਹਿੰਦੀ ਆ ਹੁਣ ਤੁਸੀਂ ਜਾ ਸਕਦੇ ਹੋ। ਉਹ ਸੁਣ ਕੇ ਬਹੁਤ ਹੈਰਾਨ ਹੁੰਦਾ, ਉਹ ਕਹਿੰਦਾ ਕਿ ਤੁਸੀਂ ਮੈਨੂੰ ਇਹ ਨਹੀਂ ਪੁੱਛਣਾ ਇਹ ਸਮਾਨ ਕਿਹਨੇ ਭੇਜਿਆ, ਇੰਨਾ ਸੌਦਾ ਪੱਤਾ, ਪੈਸਾ, ਇਹ ਪਦਾਰਥ ਕਿਹਨੇ ਭੇਜਿਆ, ਤੁਸੀਂ ਮੈਨੂੰ ਨਹੀਂ ਪੁੱਛੋਗੇ? ਤਾਂ ਫਿਰ ਉਸ ਮਾਈ ਨੇ ਜਵਾਬ ਦਿੱਤਾ, ਕਹਿੰਦੀ ਮੈਨੂੰ ਆਪਣੇ ਗੁਰੂ ਤੇ ਭਰੋਸਾ ਬਹੁਤ ਹੈ, ਮੈਨੂੰ ਆਪਣੇ ਰੱਬ ਤੇ ਭਰੋਸਾ ਬਹੁਤ ਹੈ, ਮੈਨੂੰ ਉਸ ਰੱਬ ਤੇ ਇੰਨਾ ਵਿਸ਼ਵਾਸ ਹੈ ਕਿ ਜੇ ਅੱਜ ਇਹ ਸਮਾਨ ਮੇਰੇ ਘਰ ਦੇ ਵਿੱਚ ਆਇਆ ਆ ਤੇ ਇਹ ਸਮਾਨ ਰੱਬ ਨੇ ਹੀ ਪਹੁੰਚਾਇਆ, ਰੱਬ ਤੋਂ ਇਲਾਵਾ ਹੋਰ ਕੋਈ ਨਹੀਂ ਪਹੁੰਚਾ ਸਕਦਾ। ਹਾਂ, ਪਰ ਜੇ ਰੱਬ ਦਾ ਹੁਕਮ ਹੋਵੇ, ਪਰ ਜੇ ਰੱਬ ਹੁਕਮ ਕਰ ਦੇਵੇ ਤਾਂ ਸ਼ੈਤਾਨ ਨੂੰ ਵੀ ਸਮਾਨ ਦੇ ਕੇ ਮੇਰੇ ਘਰੇ ਆਉਣਾ ਪੈ ਸਕਦਾ, ਪਰ ਜਿਹੜਾ ਮੈਨੂੰ ਭਰੋਸਾ ਆ ਉਸ ਮੈਨੂੰ waheguru ਤੇ ਆ।
ਮੈਨੂੰ ਉਸ ਪਰਮਾਤਮਾ ਤੇ ਆ। ਰੱਬ ਦਾ ਹੁਕਮ ਹੋਇਆ ਤਾਂ ਹੀ ਕੋਈ ਸ਼ੈਤਾਨ ਵੀ ਚੱਲ ਕੇ ਮੇਰੇ ਘਰ ਅੱਜ ਸਮਾਨ ਦੇ ਦੇਗਾ, ਪਰ ਰੱਬ ਦੇ ਹੁਕਮ ਤੋਂ ਬਿਨਾਂ ਕੋਈ ਇੱਕ ਚੀਜ਼ ਵੀ ਮੇਰੇ ਘਰ ਤੱਕ ਨਹੀਂ ਲਿਆ ਸਕਦਾ। ਜਦੋਂ ਜੀ ਉਹ ਗੱਲਾਂ ਸੁਣਦਾ ਬੀਬੀ ਦੀਆਂ, ਉਹ ਬੰਦਾ ਜਿਹੜਾ ਸਾਹੂਕਾਰ ਨੇ ਭੇਜਿਆ, ਉਹ ਬੀਬੀ ਦੇ ਪੈਰਾਂ 'ਚ ਗਿਰ ਜਾਂਦਾ, ਮਾਫੀ ਮੰਗਦਾ, ਮੈਨੂੰ ਮਾਫ ਕਰ ਦੇ, ਮੈਂ ਤੇਰਾ ਵਿਸ਼ਵਾਸ ਪਰਖ ਰਿਹਾ ਸੀ, ਤੁਹਾਡਾ waheguru ਜੀ ਤੇ ਇੰਨਾ ਭਰੋਸਾ ਸੀ, ਜੋ ਤੁਹਾਡੇ ਬਾਰੇ ਸੁਣਿਆ ਉਹ ਬਿਲਕੁਲ ਸੱਚ ਆ, ਮੈਂ ਅੱਜ ਦੇਖ ਵੀ ਲਿਆ। ਕਹਿੰਦੇ ਮਨੁੱਖ ਜਦੋਂ ਜਿਸ ਮਨੁੱਖ ਨੂੰ ਰੱਬ ਤੇ ਵਿਸ਼ਵਾਸ ਹੁੰਦਾ, ਤੇ ਯਾਦ ਰੱਖਿਓ ਸ਼ੈਤਾਨ ਵੀ ਉਸ ਬੰਦੇ ਦੇ ਘਰ ਤੇ ਕਾਰਜ ਸਵਾਰ ਜਾਂਦਾ ਤੇ ਕਦੇ ਤੁਹਾਡੇ ਕਾਰਜ ਵਿਗਾੜੇਗਾ ਨਹੀਂ, ਉਹ ਵੀ ਤੁਹਾਡੇ ਕਾਰਜ ਸਵਾਰ ਦੂਗਾ। ਜੇ ਰੱਬ ਚਾਹੂਗਾ ਸ਼ੈਤਾਨ ਵੀ ਤੁਹਾਡੇ ਘਰ ਦੇ ਜਿਹੜੇ ਕਾਰਜ ਆ ਜੀ ਉਹ ਸਵਾਰ ਕੇ ਜਾਊਗਾ। ਬਸ ਆਪਾਂ ਨੂੰ ਜੀਵਨ ਵਿੱਚ ਜਦੋਂ ਉਸ ਮਾਈ ਜਿੰਨਾ ਭਰੋਸਾ ਹੋ ਗਿਆ, ਫਿਰ waheguru ਜੀ ਆਖਦੇ ਆ ਕਿ ਕੱਲਾ ਪੜ੍ਹੀ ਨਾ ਜਾਈਂ, ਇਸ ਗੱਲ ਦੇ ਉੱਤੇ ਅਮਲ ਵੀ ਕਰੀਂ ਕਿ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਹਿੱਸੋ ਪਾਵੇ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਜਦੋਂ ਅਸੀਂ ਇਹ ਪੰਕਤੀਆਂ ਪੜ੍ਹ ਲਈਆਂ ਤੇ ਇਹਨਾਂ ਤੇ ਭਰੋਸਾ ਕਰ ਲਿਆ, ਤੇ ਮਾਲਕ ਜੀ ਸਾਡੇ ਜੀਵਨ 'ਚ ਸਾਨੂੰ ਉਹ ਚੀਜ਼ਾਂ ਵੀ ਦੇਣਗੇ ਜਿਹੜੀਆਂ ਕਦੇ ਅਸੀਂ ਸੋਚੀਆਂ ਹੀ ਨਹੀਂ ਹੁੰਦੀਆਂ। ਮਾਲਕ ਜੀ ਆਪਣੇ ਸਾਰੇ ਕੰਮ, ਆਪਣੇ ਘਰ ਸਾਰੇ ਸੁੱਖ ਵਰਤਾਉਣਗੇ, ਪਰ ਸਾਨੂੰ ਉਹਨਾਂ ਤੇ ਭਰੋਸਾ ਕਰਨਾ ਪੈਣਾ। ਜਦੋਂ ਆਪਣਾ ਭਰੋਸਾ ਉਸ waheguru ਜੀ ਤੇ ਹੋ ਗਿਆ ਨਾ ਜੀ, ਕੋਈ ਸ਼ੈ ਨਹੀਂ ਹੈਗੀ ਜਿਹੜੀ ਦੁਨੀਆ ਦੀ ਤੁਹਾਨੂੰ ਕੋਈ ਵੀ ਏਦਾਂ ਦੀ ਸ਼ੈ ਕਿ ਜਿਹੜੀ ਤੁਹਾਡੇ ਘਰ ਤੁਹਾਡੇ waheguru ਜੀ ਤੁਹਾਡੇ ਕਦਮਾਂ 'ਚ ਨਾ ਰੱਖ ਦੇਣ, ਪਰ ਤੁਹਾਨੂੰ ਭਰੋਸਾ ਕਰਨਾ ਪੈਣਾ। ਮੈਂ ਹਰ ਵਾਰ ਇਹੀ ਕਹਿੰਦੀ ਹੁੰਦੀ ਆਪਣੀ ਵੀਡੀਓ ਤੇ, ਭਰੋਸਾ ਕਰੋ। ਪਰ ਜਦੋਂ ਮਾੜਾ ਟਾਈਮ ਆਉਂਦਾ, ਅਕਸਰ ਆਪਾਂ ਮਨੁੱਖ ਕੀ ਕਰਦੇ ਹਾਂ, ਆਪਾਂ ਭਟਕ ਜਾਂਦੇ ਹਾਂ, ਇੱਧਰ ਉੱਧਰ ਆਪਾਂ ਜਾਣ ਲੱਗ ਜਾਂਦੇ ਹਾਂ, ਉਸ waheguru ਜੀ ਦਾ ਆਪਾਂ ਸਾਥ ਛੱਡ ਦਿੰਦੇ ਹਾਂ, ਆਪਾਂ ਬਾਣੀ ਪੜ੍ਹਨੀ ਛੱਡ ਦਿੰਦੇ ਹਾਂ, ਆਪਾਂ ਗਲਤ ਰਾਹ ਤੁਰ ਪੈਂਦੇ ਹਾਂ। ਤੇ ਫਿਰ ਕੀ ਹੁੰਦਾ ਜੀ, ਜਦੋਂ ਆਪਾਂ ਬਾਣੀ ਪੜ੍ਹਨੀ ਛੱਡ ਦਿੰਦੇ ਹਾਂ, waheguru ਜੀ ਦਾ ਸਾਥ ਆਪਾਂ ਉਹਨਾਂ ਨੂੰ ਛੱਡ ਕੇ ਆਪਾਂ ਦੂਸਰੇ ਹੋਰ ਰਾਹ ਤੇ ਤੁਰ ਪੈਂਦੇ ਹਾਂ, ਕੰਮ ਆਪਣੇ ਉੱਥੇ ਵੀ ਨਹੀਂ ਜਾ ਕੇ ਬਣਦੇ, ਕੰਮ ਆਪਣੇ ਉੱਥੇ ਵੀ ਨਹੀਂ ਬਣਦੇ, ਕਿਉਂਕਿ ਜਿਹੜਾ ਇੱਕ ਦਾ ਨਹੀਂ ਹੋ ਸਕਿਆ ਉਹ ਦੂਸਰੇ ਦਾ ਕਿਵੇਂ ਹੋਊਗਾ। ਤੇ ਆਪਣੇ ਜਦੋਂ ਉੱਥੇ ਵੀ ਕੰਮ ਨਹੀਂ ਨਾ ਬਣਦੇ, ਫਿਰ ਆਪਾਂ ਨਾ ਮੁੜ ਕੇ waheguru ਜੀ ਜੋਗੇ ਰਹਿੰਦੇ ਹਾਂ, ਨਾ ਆਪਾਂ ਕਿਸੇ ਹੋਰ ਜੋਗੇ ਰਹਿੰਦੇ ਹਾਂ, ਆਪਾਂ ਡੁੱਬਦੇ ਹੀ ਡੁੱਬਦੇ ਹਾਂ, ਕਿਉਂਕਿ ਦੋ ਬੇੜੀਆਂ 'ਚ ਜੋ ਬੰਦਾ ਪੈਰ ਰੱਖਦਾ ਉਹ ਹਮੇਸ਼ਾ ਡੁੱਬਦਾ ਵਾ। ਇੱਕ ਗੁਰੂ ਦੇ ਬਣ ਕੇ ਰਹੋ, ਬਾਣੀ ਪੜ੍ਹੋ, ਕਦੀ ਕਿਸੇ ਹੋਰ ਦਰ ਤੇ ਨਾ ਜਾਓ। waheguru ਜੀ ਤੇ ਇੰਨਾ ਵਿਸ਼ਵਾਸ ਹੋਣਾ ਚਾਹੀਦਾ, ਚਾਹੇ ਤੁਸੀਂ ਉਹਨੂੰ ਕਹੋ, ਚਾਹੇ ਤੂੰ ਸਾਨੂੰ ਰੱਖ ਦੇ, ਚਾਹੇ ਤੂੰ ਸਾਨੂੰ ਮਾਰ ਦੇ, ਅਸੀਂ ਕਿਤੇ ਹੋਰ ਨਹੀਂ ਜਾਣਾ ਤੇਰੇ ਦਰ ਤੋਂ ਬਿਨਾਂ।
ਇੱਕ ਵਾਰ ਕਰਕੇ ਦੇਖੋ ਜੀ, ਇਦਾਂ ਇੰਨਾ ਵਿਸ਼ਵਾਸ ਕਰਕੇ ਦੇਖੋ, ਕੋਈ ਵੀ ਹਾਲਾਤ ਹੋਣ ਤੁਹਾਡੀ ਲਾਈਫ 'ਚ, ਤੁਹਾਨੂੰ waheguru ਜੀ ਤੇ ਆਪਣਾ ਵਿਸ਼ਵਾਸ ਬਣਾਉਣਾ ਪੈਣਾ ਇੱਕ ਵਾਰ। ਪਰ ਜੇ ਤੁਸੀਂ ਆਪਣਾ ਭਰੋਸਾ ਪੱਕਾ ਕਰ ਲਿਆ ਨਾ, ਤੇ ਤੁਸੀਂ ਦੇਖਿਓ waheguru ਜੀ, ਮੈਂ ਗਰੰਟੀ ਲੈਣੀ ਉਸ ਚੀਜ਼ ਦੀ, ਤੁਸੀਂ ਘਰ ਬੈਠੇ ਅਰਦਾਸ ਕਰੋ, ਗੁਰਦੁਆਰਾ ਸਾਹਿਬ ਵੀ ਨਹੀਂ ਜਾ ਹੁੰਦਾ ਨਾ, ਘਰ ਬੈਠੇ ਬਾਣੀ ਪੜ੍ਹ ਕੇ ਅਰਦਾਸ ਕਰ ਦੋ, ਤੁਹਾਡੀ ਮਨੋਕਾਮਨਾ ਨਹੀਂ ਪੂਰੀ ਹੋਈ ਨਾ, ਤੁਸੀਂ ਮੇਰਾ ਨਾਮ ਵਟਾ ਦਿਓ। ਬਹੁਤ ਹੀ ਇਦਾਂ ਦੇ ਬਹੁਤ ਮੇਰੇ ਕੋਲ ਸੱਚੀਆਂ ਹੱਡ ਬੀਤੀਆਂ ਨੇ, ਜਿਹੜੇ ਲੋਕਾਂ ਨੇ ਸਿਰਫ ਬਾਣੀ ਤੇ ਵਿਸ਼ਵਾਸ ਰੱਖ ਕੇ waheguru ਜੀ ਤੋਂ ਉਹ ਵੀ ਦਾਤਾਂ ਹਾਸਲ ਕੀਤੀਆਂ ਨੇ, ਜਿਹੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਨਾ ਕਿ ਕਿ ਕਰਮਾਂ 'ਚ ਹੀ ਨਹੀਂ ਸੀ, ਉਹ ਵੀ ਲਿਖਵਾ ਲਿਆ ਜੀ ਆਪਣੇ। ਇਹ ਪਰ ਵਿਸ਼ਵਾਸ ਕਰਨਾ ਪੈਣਾ ਤੁਹਾਨੂੰ, ਇਹ ਵਿਸ਼ਵਾਸ waheguru ਜੀ ਤੁਹਾਡਾ ਪਰਖਣਗੇ। ਜਦੋਂ ਤੁਸੀਂ ਬਾਣੀ ਪੜ੍ਹੋਗੇ, ਜਦੋਂ ਤੁਸੀਂ ਉਹਨਾਂ ਨੂੰ ਕਹੋਗੇ ਨਾ ਅਸੀਂ ਤੁਹਾਡੇ ਤੇ ਭਰੋਸਾ ਕਰ ਰਹੇ ਹਾਂ, ਫਿਰ ਉਹ ਪਰਖਣਗੇ ਵੀ ਤੁਹਾਨੂੰ। ਠੀਕ ਹੈ ਜੀ, ਇਮਤਿਹਾਨ ਵੀ ਲੈ ਸਕਦੇ ਆ। ਇਮਤਿਹਾਨ ਕੁਝ ਦਿਨਾਂ ਦਾ ਹੋ ਸਕਦਾ, ਕੁਝ ਮਹੀਨਿਆਂ ਦਾ ਤੇ ਕੁਝ ਸਾਲਾਂ ਦਾ ਵੀ ਲੈ ਸਕਦੇ ਆ। ਕਈ ਬੰਦੇ ਕਹਿ ਰਹਿੰਦੇ ਅਸੀਂ ਰੋਜ਼ ਬਾਣੀ ਪੜ੍ਹਦੇ, ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ। ਕਈ ਬੰਦਿਆਂ ਨੂੰ ਦੋ ਦੋ ਸਾਲ ਹੋ ਗਏ ਜੀ ਬਾਣੀ ਪੜ੍ਹਦਿਆਂ ਨੂੰ। ਤੁਸੀਂ ਦੇਖੋ, ਤੁਸੀਂ ਆਪਣਾ ਦੋ ਸਾਲਾਂ ਦਾ, ਉਹ ਕਿੱਥੇ ਦੋ ਸਾਲ ਪੜ੍ਹ ਰਹੇ, ਤੁਸੀਂ ਆਪਣਾ ਦੋ ਮਹੀਨਿਆਂ ਦਾ ਨਾ, waheguru ਜੀ ਕੀ ਪਤਾ ਕਿਹੜੀ ਰਜ਼ਾ 'ਚ ਨੇ, ਉਹ ਤਾਂ ਤੁਹਾਡਾ ਵਿਸ਼ਵਾਸ ਪਰਖ ਰਹੇ ਨੇ, ਹਨਾ। ਤੇ ਤੁਸੀਂ ਜੀ ਫਲ ਦੀ ਇੱਛਾ ਨਾ ਕਰਿਆ ਕਰੋ, ਤੁਸੀਂ ਬਸ ਬਾਣੀ ਪੜ੍ਹਿਆ ਕਰੋ। ਜਦੋਂ waheguru ਜੀ ਨੇ ਤੁਹਾਨੂੰ ਦੇਣਾ ਨਾ ਖੁਸ਼ ਹੋ ਕੇ, ਉਹਨਾਂ ਨੇ ਖੁਦ ਹੀ ਦੇ ਦੇਣਾ। ਤੇ ਫਿਰ ਜਦੋਂ ਦੇਣਾ ਨਾ, ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ ਇੰਨਾ ਦੇਣਾ। ਸੋ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਆਪਾਂ ਨੂੰ waheguru ਜੀ ਤੇ, ਜਿਵੇਂ ਉਸ ਮਾਈ ਨੂੰ ਆ, ਉਸ ਮਾਈ ਜਿੰਨਾ ਭਰੋਸਾ ਹੋਣਾ ਚਾਹੀਦਾ ਜੀ। ਤੇ ਆਪਣਾ ਵਿਸ਼ਵਾਸ ਪੱਕਾ ਕਰੋ ਜੀ ਉਸ waheguru ਸੱਚੇ ਪਾਤਸ਼ਾਹ ਤੇ, ਤਾਂ ਕਿ ਆਪਾਂ ਨੂੰ ਕਿਤੇ ਹੋਰ ਵੀ ਧੱਕੇ ਖਾਣ ਦੀ ਲੋੜ ਨਾ ਪਵੇ। ਤੁਸੀਂ ਬਾਣੀ ਦਾ ਲੜ ਫੜ ਲਓ, waheguru ਜੀ ਤੁਹਾਡੀ ਬਾਂਹ ਫੜ ਲੈਣਗੇ। ਤੁਸੀਂ ਬਾਣੀ ਨਾ ਪੜ੍ਹਨੀ ਛੱਡੋ ਤੇ waheguru ਜੀ ਫਿਰ ਤੁਹਾਨੂੰ ਨਹੀਂ ਛੱਡਣਗੇ। ਠੀਕ ਹੈ ਜੀ, ਇਹ ਸੀਗੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਨਾਲ ਦੀ ਨਾਲ ਜੀ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਹਮੇਸ਼ਾ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।